ਉੱਧਰ ਹੀ ਚਲੋ ਉੱਧਰ ਓਏ ਆਪਣੇ ਆਜਾ ਇਸ ਤਰ੍ਹਾਂ ਦੇ ਨਾ ਜੀ ਸੁਣਦੇ ਨਾ ਨੰਬਰ ਕਿੰਨੇ ਹੋਣਾ 250 ਆਖੇਗਾ ਸਵਾਗਤ ਹੈ ਇਹ ਸਾਡੇ ਮਾਨਯੋਗ ਐਸਐਸਪੀ ਗੁਰਦਾਸ ਕੁਸ਼ਰੀ ਦਿੱਤੇ ਆ ਜੀ ਜੀ ਸਖ ਦਿਸ਼ਾ ਰੇਸ਼ਾ ਇਹ ਕਿਹਾ ਸ਼ਹਿਰ ਦੇ ਵਿੱਚ ਜਿਵੇਂ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਤਾਨੂਵਾਨ ਚੌਂਕ ਮਿਸ਼ਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਅਸੀਂ ਫੈਗਮਾਚ ਕਰ ਰਹੇ ਹਾਂ ਤੇ ਵਕਤਾਂ ਦੇ ਸਾਵਾ ਤੇ ਰੁਕੇ ਜਿੰਨੇ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਹਾਂ ਜੇ ਤੇ ਹੁਣ ਤੱਕ ਅਸੀਂ 22 ਚਲਾਨ ਕਰ ਚੁੱਕੇ ਆ ਪੀਸੀਆ ਜਿਹੜੀ ਸਾਡੀ ਆ ਉਸ ਤੱਕ ਤਕਰੀਬ ਤੱਕ ਚਲਾਨ ਕਰ ਚੁੱਕੀ ਆ ਸਾਰੀ ਟ੍ਰੈਫਿਕ ਚਲਾਨ ਕਰ ਰਹੇ ਨੇ ਇਹ ਲਗਾਤਾਰ ਸਾਡੇ ਐਸਐਸਪੀ ਦੇ ਦਿਸ਼ਾ ਰੇਸ਼ਨੀ ਸ਼ਹਿਰ ਦੇ ਵਿੱਚ ਅਮਨ-ਉਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ। ਪਰ ਦੇਖਿਆ ਜੇ ਜਿਹੜੇ ਲੋਕਾਂ ਨੇ ਦੂਜੇ ਪਾਸੇ ਵੀ ਬਾਤ ਕਰਦੇ ਉਹਦੇ ਨੂੰ ਕੋਈ ਬਿਲਕੁਲ ਜੀ ਹਾਂ ਜੀ ਦੋ ਬੁਲਟ ਮੋਟਰਸਾਈਕਲ ਹੁਣ ਬੌਨਡ ਕੀਤੇ ਨੇ ਜੀ ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਅਸੀਂ ਉਹਨੂੰ ਬੌਨਡ ਕਰਾਂਗੇ। ਅਗਰ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਕਸ਼ਾ ਜਾਏਗਾ ਔਰ ਟ੍ਰਿਪਲ ਰਾਈਡਿੰਗ ਇਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਆ ਕਿਸੇ ਬਿਨਾ ਨੰਬਰ ਤੋਂ ਟ੍ਰਿਪਲ ਜਾਈਏ ਅਸੀਂ ਕਿਸੇ ਨੂੰ ਨਹੀਂ ਬਖਸ਼ਾ ਪਹਿਲੇ ਸ਼ੁਰੂਆਤ ਕਿੰਦੇ ਤੇ ਹਰ ਰਵੇਗਾ ਉਹਦੇ ਵਾਸਤੇ ਅਸੀਂ ਇਹਦਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਾਯਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਪਵਨ ਹੋ ਕੇ ਹਨੂਮਨ ਹੋ ਕੇ ਚੌਕੇ ਸਜਾਦਾ ਨਗਲ ਹੋ ਕੇ ਤੇ ਅਸੀਂ ਉਲਕੇ ਮਾਯਦੇ ਤਲਾਬ ਪਹੁੰਚ ਜਾਈਏ ਰੂਟ ਉਦੀ ਅਸੀਂ ਅਸੋਸੀ ਸਾਹਿਬ ਦਾ ਸਪੈਸ਼ਲ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਚੱਲਾ ਅੱਜ ਵੇਖੋ ਜੀ ਨਸ਼ਣ ਸਾਡੇ ਜਿਹੜੇ ਨਸ਼ਣ ਲੈ ਕੇ ਵੱਖ-ਵੱਖ ਥਾਵਾਂ ਤੇ ਅਸੀਂ ਜਿਹੜਾ ਸਰਚ ਕੀਤੇ ਨੇ ਜਿੱਦਾਂ ਕਿ ਮਾਈ ਦਾ ਕਲਾ ਹੋ ਗਿਆ ਫਿਰ ਚਾਲਨ ਦੀ ਮੜੀਆ ਹੋ ਗਿਆ ਪੁਰਾਣਾ ਬੱਸ ਸਟੈਂਡ ਹੋ ਗਿਆ اسلامਾਬਾਦ ਭੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸੱਤ ਟ੍ਰੈਂਟ ਕਿਸੇ ਹੁਣ ਅਸੀਂ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆ ਅਸੀਂ ਬੈਠ ਕੇ ਉਹਦਾ ਮੈਪ ਬਣਾ ਰਹੇ ਆ ਡੀਸੀ ਆਫਿਸ ਨਾਲ ਅੱਜ ਹੀ ਮੀਟਿੰਗ ਹੋਈ ਸੀ ਉਹਦੇ ਜਿਹੜਾ ਟ੍ਰੈਫਿਕ ਡਾਇਵਰਸ਼ਨ ਆ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰ ਲਾਂਗੇ ਤੁਹਾਡੇ ਨਾਲ